ਸਾਡੀ ਦਵਾਈ ਪਿਓਰ ਆਯੁਰਵੈਦਿਕ ਤੇ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕਰੇ। ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਕੁਛ ਨਹੀਂ।
ਅੱਛਾ ਜੀ।
ਨਸ਼ਾ ਕੋਈ ਵੀ ਆ, ਅਫੀਮ, ਭੁੱਕੀ, ਸਮੈਕ, ਟੀਕੇ, ਗੋਲੀਆਂ, ਚਿੱਟਾ, ਕੋਈ ਵੀ ਸ਼ਰਾਬ, ਕਿਸੇ ਵੀ ਕਿਸਮ ਦਾ ਨਸ਼ਾ ਤੋੜ ਵਾਲਾ,
ਠੀਕ ਹੈ ਜੀ। ਚਾਹੇ ਕੋਈ ਜੀਭ ਥੱਲੇ ਰੱਖਣ ਵਾਲੀ ਗੋਲੀ ਵੀ ਖਾਂਦਾ ਹੈ।
ਚਾਹੇ ਜੀਭ ਵਾਲੀ ਗੋਲੀ ਆ, ਚਾਹੇ ਦੋ ਖਾਂਦਾ, ਚਾਹੇ ਚਾਰ ਖਾਂਦਾ, ਚਾਹੇ ਪੰਜ ਖਾਂਦਾ, ਬਿਨਾਂ ਤੋੜ ਤੋਂ। ਬਹੁਤਾ ਲੰਬਾ ਟਾਈਮ ਦਵਾਈ ਨਹੀਂ ਖਾਣੀ।
ਕਿੰਨਾ ਟਾਈਮ ਖਾਣੀ ਹੈ?
20 ਦਿਨ ਤੋਂ ਲੈ ਕੇ ਮਹੀਨੇ ਤੱਕ ਕੋਰਸ ਆ, ਜਿਹੜਾ ਨਾਰਮਲ ਆ 20 ਦਿਨ ਦਾ ਤੇ ਜ਼ਿਆਦਾ ਤੋਂ ਜ਼ਿਆਦਾ ਮਹੀਨੇ ਦਾ।
ਮਤਲਬ ਮਹੀਨੇ ਤੋਂ ਵੱਧ ਦਵਾਈ ਨਹੀਂ ਖਾਣੀ?
ਨਾ ਨਾ, ਮਹੀਨੇ ਤੋਂ ਵੱਧ ਕੋਈ ਦਵਾਈ ਨਹੀਂ ਖਾਣੀ ਹੈਗੀ।
ਮਹੀਨੇ ਤੋਂ ਬਾਅਦ ਕਿਤੇ ਇਹ ਤਾਂ ਨਹੀਂ ਹੈਗਾ ਇਹ ਬੰਦਾ ਨਸ਼ਾ ਛੱਡ ਗਿਆ, ਤੁਹਾਡੀ ਦਵਾਈ ਤੇ ਲੱਗ ਗਿਆ?
ਬਿਲਕੁਲ ਨਹੀਂ। ਸਾਡੇ ਕੋਲ ਤਾਂ ਜਿਹੜਾ ਬੰਦਾ ਆ ਗਿਆ, ਇੱਕ ਵਾਰ ਜਾਂ ਦੋ ਵਾਰ ਕਰਕੇ ਦਵਾਈ ਲੈ ਗਿਆ, ਮੁੜ ਕੇ ਉਹਨੂੰ ਦਵਾਈ ਦੀ ਲੋੜ ਨਹੀਂ ਹੈਗੀ। ਨਸ਼ੇ ਨਾਲ ਨਸ਼ਾ ਨਹੀਂ ਕਦੇ ਛੁੱਟਦਾ ਹੁੰਦਾ। ਜੇ ਅਸੀਂ ਕਹੀਏ ਬਈ ਟਰਾਮਾਡੋਲ ਦੀਆਂ ਗੋਲੀਆਂ ਕੁੱਟ ਕੇ ਚੂਰਨ 'ਚ ਦੇ ਦਈਏ, ਉਹ ਲੱਗ ਜਾਣਗੀਆਂ, ਜਾਂ ਕੋਈ ਹੋਰ ਨਸ਼ਾ ਦੇ ਦਈਏ, ਨਸ਼ੇ ਨਾਲ ਨਸ਼ਾ ਕਦੇ ਨਹੀਂ ਛੁੱਟੂਗਾ।
ਠੀਕ ਹੈ ਜੀ। ਅੱਛਾ ਜੀ।
ਜੇ ਕਹਾਂਗੇ ਵੀ ਭੁੱਕੀ ਖਾਂਦਾ, ਉਹਨੂੰ ਫੀਮ ਖਿਲਾ ਕੇ ਛੱਡ ਦਈਏ। ਸਾਡੀ ਦਵਾਈ ਆ ਜਿਹੜੀ ਬਾਡੀ ਦੇ ਸੈੱਲਾਂ ਨੂੰ ਅੱਪ ਕਰਦੀ ਆ, ਸੈੱਲ ਵਧਾਉਂਦੀ ਆ।
ਠੀਕ ਹੈ ਜੀ।
ਜਿਹੜੇ ਨਸ਼ੇ ਨਾਲ ਨਸ਼ੇ ਦੇ ਸੈੱਲ ਘਟੇ ਹੁੰਦੇ ਆ, ਬਸ ਜਦੋਂ ਪੂਰੇ ਹੋ ਗਏ, ਨਸ਼ਾ ਛੁੱਟ ਗਿਆ।
ਠੀਕ ਹੈ ਜੀ।
ਕੋਈ ਦਵਾਈ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ ਜੀ। ਅੱਛਾ, ਤੁਹਾਡੀ ਦਵਾਈ ਦੇ ਵਿੱਚ ਕੋਈ ਕੈਮੀਕਲ ਵਗੈਰਾ ਜਾਂ ਕੋਈ ਸਟੀਰੋਇਡ ਕਹਿੰਦੇ ਪਾ ਦਿੰਦੇ ਲੋਕ ਦਵਾਈਆਂ 'ਚ?
ਕੋਈ ਕੈਮੀਕਲ ਨਹੀਂ ਹੈਗਾ, ਕੋਈ ਸਟੀਰਾਇਡ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਗਲਤ ਨਸ਼ਾ ਨਹੀਂ, ਕੋਈ ਕੈਮੀਕਲ ਨਹੀਂ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ।
ਬਣੀ ਕਾਹਦੇ ਤੋਂ ਆ ਤੁਹਾਡੀ?
ਆਯੁਰਵੈਦਿਕ ਜੜੀਆਂ ਬੂਟੀਆਂ ਤੋਂ ਆ ਇਹ।
ਅੱਛਾ ਜੀ।
ਜਿੱਥੇ ਮਰਜ਼ੀ ਟੈਸਟ ਕਰਾ ਲਵੇ ਬੰਦਾ, ਜਿਹੜੀ ਮਰਜ਼ੀ ਲੈਬੋਰਟਰੀ ਟੈਸਟ ਕਰਾ ਲਵੇ, ਜੇ ਨਸ਼ਾ ਨਿਕਲਿਆ ਹੋਵੇ ਇਹਦੇ ਵਿੱਚ।
ਠੀਕ ਹੈ ਜੀ। ਜੇ ਨਿਕਲਿਆ ਫਿਰ? ਕਿਉਂਕਿ ਇਹਨਾਂ ਦੀ ਦਵਾਈ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ ਤੁਸੀਂ ਆਪਣੇ ਘਰੇ ਬੈਠ ਕੇ ਹੀ ਆਪਣਾ ਨਸ਼ਾ ਛੱਡ ਸਕਦੇ ਹੋ। ਨਸ਼ਾ ਕਿਹੜਾ? ਨਸ਼ਾ ਕੋਈ ਵੀ ਹੋਵੇ, ਜਿਵੇਂ ਚਿੱਟਾ, ਭੁੱਕੀ, ਫੀਮ, ਸਮੈਕ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ, ਗਾਂਜਾ, ਕਿਸੇ ਵੀ ਤਰ੍ਹਾਂ ਦਾ ਬੰਦਾ ਨਸ਼ਾ ਕਰਦਾ ਹੈ, ਉਸ ਨਸ਼ੇ ਨੂੰ ਛਡਾਉਣ ਵਾਸਤੇ ਮਨਦੀਪ ਦਵਾਖਾਨੇ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਜਾਂਦਾ ਹੈ।
ਸ਼ੂਗਰ ਦੀ ਦਵਾਈ ਆ, ਪਿਓਰ ਆਯੁਰਵੈਦਿਕ ਆ। ਜਿੰਨਾ ਮਰਜ਼ੀ ਸ਼ੂਗਰ ਆ, ਚਾਹੇ 380 ਆ, ਚਾਹੇ 480 ਆ, 2 ਦਿਨ ਦੇ ਵਿੱਚ ਵਿੱਚ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਆ, 2 ਦਿਨ 'ਚ ਕੰਟਰੋਲ ਆ ਜਾਂਦਾ।
ਜੀ। ਅੱਛਾ ਜੀ।
ਦਵਾਈ ਆ ਜਿਹੜੀ ਡੱਬੇ ਵਿੱਚ ਆ, ਇੰਨੀ ਦਵਾਈ ਲੈਣੀ ਆ ਸਿਰਫ,
ਠੀਕ ਹੈ ਜੀ।
ਇੰਨੀ ਦਵਾਈ ਲੈਣੀ ਆ ਇੱਕ ਵਾਰ 15 ਮਿੰਟ ਪਹਿਲਾਂ ਰੋਟੀ ਤੋਂ।
ਠੀਕ ਹੈ ਜੀ।
ਜੇ ਜ਼ਿਆਦਾ ਆ ਤਾਂ ਦੋ ਟਾਈਮ ਖਾਣੀ ਆ, ਜੇ ਘੱਟ ਆ ਤਾਂ ਇੱਕ ਟਾਈਮ ਖਾਣੀ ਆ।
ਰੋਟੀ ਤੋਂ 15 ਮਿੰਟ। ਅੱਛਾ, ਵੈਸੇ ਕਈਆਂ ਦੇ ਟੀਕੇ ਲੱਗਦੇ ਹੁੰਦੇ ਸ਼ੂਗਰ ਵਾਲੇ, ਉਹਦਾ ਇਲਾਜ?
ਟੀਕਾ ਵੀ ਬੰਦ ਹੋ ਜਾਊਗਾ, ਟੀਕਾ ਵੀ ਬੰਦ ਹੋ ਜੂ, ਦਵਾਈ ਵੀ ਬੰਦ ਹੋ ਜੂ, ਗੋਲੀਆਂ ਬੱਟੀਆਂ ਜਿਹੜੀਆਂ ਖਾਂਦੇ ਆ ਸ਼ੂਗਰ ਦੀਆਂ, ਉਹ ਵੀ ਬੰਦ ਹੋ ਜਾਣਗੀਆਂ।
ਠੀਕ ਹੈ ਜੀ।
ਤੇ ਜਿੰਨਾ ਮਰਜ਼ੀ ਸ਼ੂਗਰ ਆ, ਚਾਹੇ 10 ਸਾਲ ਪੁਰਾਣਾ, 20 ਸਾਲ ਪੁਰਾਣਾ, ਤੇ ਦਵਾਈ ਕੁਛ ਟਾਈਮ ਖਾਣੀ ਪੈਂਦੀ ਆ, 3-4 ਮਹੀਨੇ।
ਅੱਛਾ ਜੀ। ਠੀਕ ਹੈ ਜੀ।
3-4 ਮਹੀਨੇ ਬਾਅਦ ਦਵਾਈ ਘਟਣੀ ਸ਼ੁਰੂ ਹੋ ਜਾਂਦੀ ਆ।
ਠੀਕ ਹੈ ਜੀ।
ਪਰਹੇਜ਼ ਰੱਖ ਕੇ ਦਵਾਈ ਖਾਣੀ ਪੈਂਦੀ ਆ, ਜਿੱਦਾਂ ਚੀਨੀ ਤੋਂ ਬਣੀਆਂ ਹੋਈਆਂ ਚੀਜ਼ਾਂ।
ਕੋਈ ਇਹੋ ਜਿਹੀਆਂ ਚੀਜ਼ਾਂ ਪੈਂਦੀਆਂ, ਮਿੱਠਾ ਜ਼ਿਆਦਾ, ਕੈਮੀਕਲ ਜ਼ਿਆਦਾ ਪੈਂਦੇ ਆ, ਉਹ ਨਹੀਂ ਖਾਣਾ।
ਹਾਂਜੀ ਹਾਂ। ਅੱਛਾ ਜੀ।
ਅਤੇ ਸ਼ੂਗਰ ਬਿਲਕੁਲ 24 ਜਾਂ 48 ਘੰਟੇ ਦੇ ਵਿੱਚ ਜੇ 300 ਆ, 350 ਆ, ਤਾਂ 100 'ਤੇ ਆ ਜਾਊਗਾ ਖਾਲੀ ਪੇਟ, ਕੰਟਰੋਲ ਹੋ ਜਾਊ ਬਿਲਕੁਲ।
ਹਾਂਜੀ, ਮਤਲਬ ਕੰਟਰੋਲ ਹੋ ਜਾਏਗਾ। ਸੋ ਬਾਈ ਜੀ, ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਤਾਂ ਬਾਈ ਜੀ ਉਹਨਾਂ ਤੱਕ ਤੁਸੀਂ ਵੀਡੀਓ ਸ਼ੇਅਰ ਕਰਿਓ। ਅੱਜ ਕੱਲ੍ਹ ਡੇਂਗੂ ਦਾ ਬੜਾ ਚੱਲ ਰਿਹਾ ਸਿਸਟਮ, ਡੇਂਗੂ ਦਾ ਕੋਈ ਇਲਾਜ ਕੀਤਾ ਕੋਈ?
ਆਹ ਡੇਂਗੂ ਨਾਲ ਜਿਹੜੇ ਸੈੱਲ ਘੱਟ ਜਾਂਦੇ ਆ, ਇਹ 1.5 ਲੱਖ ਤੋਂ 4.5 ਲੱਖ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ ਹਾਂ।
ਕਈ ਦੇ ਘੱਟ ਜਾਂਦੇ ਆ, ਲੱਖ ਰਹਿ ਗਏ, 50,000 ਰਹਿ ਗਏ।
ਹਾਂਜੀ ਹਾਂਜੀ।
ਇਹ ਆਪਣੇ ਕੋਲ ਦਵਾਈ ਆ ਸੈੱਲਾਂ ਵਾਸਤੇ, 2 ਟਾਈਮ ਖਾਣੀ ਪੈਂਦੀ ਆ, ਸੁਬਾਹ ਖਾਲੀ ਪੇਟ, ਸ਼ਾਮ ਨੂੰ 5 ਵਜੇ ਦੁੱਧ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
2 ਦਿਨ ਖਾ ਕੇ ਚੈੱਕ ਕਰਾ ਲਓ, 20-50 ਹਜ਼ਾਰ ਇੱਕ ਦਿਨ ਦੇ ਸੈੱਲ ਵਧਣੇ ਸ਼ੁਰੂ ਹੋ ਜਾਂਦੇ ਆ,
ਅੱਛਾ, 50,000 ਸੈੱਲ ਇੱਕ ਦਿਨ ਦੇ ਵਧਾ ਦਿੰਦੀ।
ਇੱਕ ਦਿਨ 'ਚ ਵਧਣੇ ਸ਼ੁਰੂ ਹੋ ਜਾਂਦੇ ਆ। ਜਿੱਕਣ ਜੇ ਲੱਖ ਆ ਤਾਂ 3-4 ਦਿਨ ਦੇ ਵਿੱਚ ਤੁਹਾਡੇ 2.5 ਲੱਖ ਜਾਂ 2 ਲੱਖ ਜਾਂ 1.5 ਲੱਖ ਤੋਂ ਉੱਤੇ 2-3 ਦਿਨਾਂ ਦੇ ਵਿੱਚ ਹੋ ਜਾਣਗੇ।
ਠੀਕ। ਹਾਂਜੀ ਹਾਂ। ਹਾਂਜੀ, ਮਤਲਬ ਇਹ ਸੈੱਲ ਦਵਾਈ ਖਾਂਦੇ ਅਸਰ ਸ਼ੁਰੂ ਕਰ ਦਿੰਦੀ ਹੈ ਆਪਣਾ,
ਇਹ ਖਾਣੇ ਤੋਂ 1 ਘੰਟੇ, ਦਵਾਈ ਖਾਧੀ ਤੋਂ 1 ਘੰਟੇ ਤੱਕ ਅਸਰ ਸ਼ੁਰੂ ਕਰ ਦਿੰਦੀ ਹੈ। ਇਹ
ਮਤਲਬ ਦਵਾਈ ਖਾਣ ਤੋਂ 1 ਘੰਟੇ ਬਾਅਦ ਅਸਰ ਸ਼ੁਰੂ ਕਰ ਦਿੰਦੀ ਹੈ।
5 ਦਿਨ ਦੀ ਦਵਾਈ ਹੁੰਦੀ ਹੈ, ਇੱਕ ਡੱਬੀ ਦੇ ਵਿੱਚ 10 ਖੁਰਾਕਾਂ।
ਠੀਕ ਹੈ ਜੀ। ਠੀਕ ਹੈ ਜੀ।
5 ਦਿਨ ਖਾ ਕੇ ਆਪਣੀ ਸੈੱਲ ਚੈੱਕ ਕਰਾ ਲਓ ਅਤੇ ਸੈੱਲ ਪੂਰੇ ਹੋਣਗੇ।
ਠੀਕ ਹੈ ਜੀ।
ਸਤਿ
ਨਸ਼ਾ ਛੱਡਣਾ ਚਾਹੁੰਦੇ ਹੋ, ਛੁੱਟ ਨਹੀਂ ਰਿਹਾ, ਤਾਂ ਤੁਹਾਡੀ ਇਸ ਸਮੱਸਿਆ ਦਾ ਹੱਲ ਇਸ ਵੀਡੀਓ 'ਚ ਤੁਹਾਨੂੰ ਅੱਜ ਮਿਲੇਗਾ। ਨਸ਼ਾ ਛੱਡਣਾ ਚਾਹੁੰਦੇ ਹੋ, ਤੋੜ ਨਹੀਂ ਚੱਲ ਹੁੰਦੀ, ਉਸ ਚੀਜ਼ ਦਾ ਇਲਾਜ ਵੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ, ਪਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Anakh Punjab Di। ਅੱਜ ਅਸੀਂ ਪਹੁੰਚੇ ਹਾਂ ਜੀ ਮਨਦੀਪ ਦਵਾਖਾਨਾ, ਜੋ ਕਿ ਮੋਰਿੰਡਾ ਦੇ ਵਿੱਚ ਹੈ, ਉੱਥੇ ਪਹੁੰਚੇ ਹਾਂ। ਇੱਥੋਂ ਬਾਈ ਜੀ ਦਿੱਤੀ ਜਾਂਦੀ ਹੈ ਨਸ਼ਾ ਛੱਡਣ ਦੀ ਦਵਾਈ। ਨਸ਼ਾ ਕਿਹੜਾ? ਨਸ਼ਾ ਕੋਈ ਵੀ ਹੋਵੇ, ਜਿਵੇਂ ਚਿੱਟਾ, ਭੁੱਕੀ, ਫੀਮ, ਸਮੈਕ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ, ਗਾਂਜਾ, ਕਿਸੇ ਵੀ ਤਰ੍ਹਾਂ ਦਾ ਬੰਦਾ ਨਸ਼ਾ ਕਰਦਾ ਹੈ, ਉਸ ਨਸ਼ੇ ਨੂੰ ਛਡਾਉਣ ਵਾਸਤੇ ਮਨਦੀਪ ਦਵਾਖਾਨੇ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਜਾਂਦਾ ਹੈ। ਦਵਾਈ ਦਿੱਤੀ ਜਾਂਦੀ ਹੈ ਬਿਨਾਂ ਦਾਖਲ ਕੀਤੇ, ਬਿਨਾਂ ਕਿਸੇ ਤਕਲੀਫ ਦੇ। ਸੋ ਉਹ ਕਿਵੇਂ ਕੰਮ ਹੁੰਦਾ, ਉਹ ਆਪਾਂ ਤੁਹਾਡੀ ਅੱਜ ਆਪਣੇ ਇੱਥੋਂ ਜੋ ਵੈਦ ਸਾਹਿਬ ਹੈ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਤੁਹਾਡਾ ਸਮਾਂ ਨਾ ਖਰਾਬ ਕਰਦੇ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਵੈਦ ਸਾਹਿਬ ਦਾ ਪਹਿਲਾਂ ਸਵਾਗਤ ਕਰਦੇ ਹਾਂ। ਵੈਦ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਵੈਦ ਸਾਹਿਬ, ਤੁਹਾਡੇ ਦਵਾਖਾਨੇ ਦਾ ਨਾਮ ਬੜਾ ਸੁਣਿਆ, ਮਨਦੀਪ ਦਵਾਖਾਨਾ। ਕਹਿੰਦੇ ਵੀ ਇੱਥੇ ਦਵਾਈ ਦਿੱਤੀ ਜਾਂਦੀ ਹੈ ਨਸ਼ਾ ਛੱਡਣ ਦੀ, ਉਹ ਵੀ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ। ਕੀ ਤਰੀਕਾ ਤੁਹਾਡਾ
ਸਾਡੀ ਦਵਾਈ ਪਿਓਰ ਆਯੁਰਵੈਦਿਕ ਅਤੇ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕਰੇ।
ਜੀ? ਅੱਛਾ ਜੀ।
ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਕੁਛ ਨਹੀਂ।
ਅੱਛਾ ਜੀ।
ਨਸ਼ਾ ਕੋਈ ਵੀ ਆ,
ਨਸ਼ਾ ਮਤਲਬ ਕਿਹੜਾ ਕਿਹੜਾ?
ਜਿੱਕਣਾ ਅਫੀਮ, ਭੁੱਕੀ, ਸਮੈਕ, ਟੀਕੇ, ਗੋਲੀਆਂ, ਚਿੱਟਾ, ਕੋਈ ਵੀ ਸ਼ਰਾਬ, ਕਿਸੇ ਵੀ ਕਿਸਮ ਦਾ ਨਸ਼ਾ ਤੋੜ ਵਾਲਾ,
ਠੀਕ ਹੈ ਜੀ। ਚਾਹੇ ਕੋਈ ਜੀਭ ਥੱਲੇ ਰੱਖਣ ਵਾਲੀ ਗੋਲੀ ਵੀ ਖਾਂਦਾ ਹੈ।
ਚਾਹੇ ਜੀਭ ਵਾਲੀ ਗੋਲੀ ਆ, ਚਾਹੇ 2 ਖਾਂਦਾ, ਚਾਹੇ 4 ਖਾਂਦਾ, ਚਾਹੇ 5 ਖਾਂਦਾ, ਬਿਨਾਂ ਤੋੜ ਤੋਂ।
ਅੱਛਾ ਜੀ।
ਬਹੁਤਾ ਲੰਬਾ ਟਾਈਮ ਦਵਾਈ ਨਹੀਂ ਖਾਣੀ।
ਕਿੰਨਾ ਟਾਈਮ ਖਾਣੀ ਹੈ?
20 ਦਿਨ ਤੋਂ ਲੈ ਕੇ ਮਹੀਨੇ ਤੱਕ ਕੋਰਸ ਆ, ਜਿਹੜਾ ਨੋਰਮਲ ਆ 20 ਦਿਨ ਦਾ ਅਤੇ ਜ਼ਿਆਦਾ ਤੋਂ ਜ਼ਿਆਦਾ ਮਹੀਨੇ ਦਾ।
ਮਤਲਬ ਮਹੀਨੇ ਤੋਂ ਵੱਧ ਦਵਾਈ ਨਹੀਂ ਖਾਣੀ?
ਨਾ ਨਾ, ਮਹੀਨੇ ਤੋਂ ਵੱਧ ਕੋਈ ਦਵਾਈ ਨਹੀਂ ਖਾਣੀ ਹੈਗੀ।
ਮਹੀਨੇ ਤੋਂ ਬਾਅਦ ਕਿਤੇ ਇਹ ਤਾਂ ਨਹੀਂ ਹੈਗਾ ਵੀ ਬੰਦਾ ਨਸ਼ਾ ਛੱਡ ਗਿਆ, ਤੁਹਾਡੀ ਦਵਾਈ 'ਤੇ ਲੱਗ ਗਿਆ?
ਬਿਲਕੁਲ ਨਹੀਂ।
ਕਿਉਂਕਿ ਇਹ ਪਹਿਲਾਂ ਹੋਇਆ ਕਈਆਂ ਦੇ ਨਾਲ।
ਨਾ ਨਾ, ਸਾਡੇ ਕੋਲ ਤਾਂ ਜਿਹੜਾ ਬੰਦਾ ਆ ਗਿਆ, ਇੱਕ ਵਾਰ ਜਾਂ ਦੋ ਵਾਰ ਕਰਕੇ ਦਵਾਈ ਲੈ ਗਿਆ, ਮੁੜ ਕੇ ਉਹਨੂੰ ਦਵਾਈ ਦੀ ਲੋੜ ਨਹੀਂ ਹੈਗੀ।
ਜੀ, ਕਿਉਂਕਿ ਜਿਹੜੇ ਸਾਡੇ ਭਰਾ ਵੀਡੀਓ ਦੇਖ ਰਹੇ ਆ ਸਾਡੀ, ਜਾਂ ਉਹਨਾਂ ਦੇ ਭਰਾ ਜਾਂ ਬੱਚਾ ਕੋਈ ਵੀ ਨਸ਼ਾ ਕਰਦਾ ਹੋਵੇਗਾ, ਉਹਨਾਂ ਕਈ ਜਗ੍ਹਾ ਤੋਂ ਦਵਾਈ ਦਵਾਈ ਹੋਣੀ ਹੈ, ਪਰ ਕੀ ਹੁੰਦਾ ਕਿ ਉਹ ਬੱਚਾ ਨਸ਼ਾ ਛੱਡ ਕੇ ਦਵਾਈ 'ਤੇ ਲੱਗ ਜਾਂਦਾ। ਤੁਹਾਡੀ ਦਵਾਈ ਨਾਲ ਤਾਂ ਨਹੀਂ ਇੱਦਾਂ?
ਜਿਹੜੀ ਸਾਡੀ ਦਵਾਈ ਆ, ਇਹਦੇ ਨਾਲ ਬਿਲਕੁਲ ਇੱਕ ਮਹੀਨੇ ਦੇ ਵਿੱਚ ਵਿੱਚ ਕਲੀਅਰ ਹੋ ਜਾਂਦਾ।
ਜੀ,
ਨਸ਼ੇ ਨਾਲ ਨਸ਼ਾ ਨਹੀਂ ਕਦੇ ਛੁੱਟਦਾ ਹੁੰਦਾ। ਜੇ ਅਸੀਂ ਕਹੀਏ ਬਈ ਟਰਾਮਾਡੋਲ ਦੀਆਂ ਗੋਲੀਆਂ ਕੁੱਟ ਕੇ ਚੂਰਨ 'ਚ ਦੇ ਦਈਏ, ਉਹ ਲੱਗ ਜਾਣਗੀਆਂ, ਜਾਂ ਕੋਈ ਹੋਰ ਨਸ਼ਾ ਦੇ ਦਈਏ, ਨਸ਼ੇ ਨਾਲ ਨਸ਼ਾ ਕਦੇ ਨਹੀਂ ਛੁੱਟੂਗਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਉਹ ਤਾਂ ਹੈ ਜੀ।
ਜੇ ਕਹਾਂਗੇ ਵੀ ਭੁੱਕੀ ਖਾਂਦਾ ਉਹਨੂੰ ਫੀਮ ਖਿਲਾ ਕੇ ਛੱਡ ਦਈਏ, ਕਦੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਦਵਾਈ ਆ ਜਿਹੜੀ ਬਾਡੀ ਦੇ ਸੈੱਲਾਂ ਨੂੰ ਅੱਪ ਕਰਦੀ ਆ, ਸੈੱਲ ਵਧਾਉਂਦੀ ਆ।
ਠੀਕ ਹੈ ਜੀ।
ਜਿਹੜੇ ਨਸ਼ੇ ਨਾਲ ਨਸ਼ੇ ਦੇ ਸੈੱਲ ਘਟੇ ਹੁੰਦੇ ਆ, ਬਸ ਜਦੋਂ ਪੂਰੇ ਹੋ ਗਏ ਨਸ਼ਾ ਛੁੱਟ ਗਿਆ, ਕੋਈ ਦਵਾਈ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਤੁਹਾਡੀ ਦਵਾਈ ਦੇ ਵਿੱਚ ਕੋਈ ਕੈਮੀਕਲ ਵਗੈਰਾ ਜਾਂ ਕੋਈ ਸਟੀਰੋਇਡ ਕਹਿੰਦੇ ਪਾ ਦਿੰਦੇ ਲੋਕ ਦਵਾਈਆਂ 'ਚ?
ਕੋਈ ਕੈਮੀਕਲ ਨਹੀਂ ਹੈਗਾ, ਕੋਈ ਸਟੀਰਾਇਡ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਗਲਤ ਨਸ਼ਾ ਨਹੀਂ, ਕੋਈ ਕੈਮੀਕਲ ਨਹੀਂ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਪਿਓਰ ਆਯੁਰਵੈਦਿਕ ਜੜੀਆਂ ਬੂਟੀਆਂ ਤੋਂ ਆ ਇਹ।
ਦਵਾਈ ਬਣੀ ਕਾਹਦੇ ਤੋਂ ਆ ਤੁਹਾਡੀ? ਅੱਛਾ ਜੀ,
ਜਿੱਥੇ ਮਰਜ਼ੀ ਟੈਸਟ ਕਰਾ ਲਵੇ ਬੰਦਾ, ਜਿਹੜੀ ਮਰਜ਼ੀ ਲੈਬੋਰਟਰੀ ਟੈਸਟ ਕਰਾ ਲਵੇ, ਜੇ ਨਸ਼ਾ ਨਿਕਲਿਆ ਹੋਵੇ ਇਹਦੇ ਵਿੱਚ,
ਠੀਕ ਹੈ ਜੀ। ਜੀ, ਜੇ ਨਿਕਲਿਆ ਫਿਰ?
ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ। ਸੋ ਵੈਦ ਸਾਹਿਬ ਨੇ ਔਨ the camera ਬੋਲ ਦਿੱਤਾ ਕਿ ਇਹਨਾਂ ਦੀ ਦਵਾਈ ਹੈ ਜੋ ਉਹ ਬਿਲਕੁਲ ਪਿਓਰ ਆਯੁਰਵੈਦਿਕ ਹੈ। ਨਸ਼ਾ ਛੱਡਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ। ਜੇ ਤੁਸੀਂ ਕੋਈ ਨਸ਼ਾ ਕਰਦੇ ਹੋ ਤਾਂ ਬਾਈ ਜੀ ਇੱਕ ਵਾਰ ਮਨਦੀਪ ਦਵਾਖਾਨਾ ਤੇ ਪਹੁੰਚੋ ਤੇ ਆਪਣਾ ਨਸ਼ਾ ਛੱਡੋ, ਕਿਉਂਕਿ ਇਹਨਾਂ ਦੀ ਦਵਾਈ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ ਤੁਸੀਂ ਆਪਣੇ ਘਰੇ ਬੈਠ ਕੇ ਹੀ ਆਪਣਾ ਨਸ਼ਾ ਛੱਡ ਸਕਦੇ ਹੋ। ਤੇ ਵੈਸੇ ਆਪਣਾ ਐਡਰੈਸ ਬੋਲੋ ਆਪਣਾ।
ਸਾਡਾ ਐਡਰੈਸ ਆ ਜੀ ਉੱਚਾ ਪਿੰਡ, ਬਾਹਰਲਾ ਅੱਡਾ, ਜਿਹੜਾ ਸਰਕਾਰੀ ਸਕੂਲ ਮੁੰਡਿਆਂ ਵਾਲਾ ਗਰਾਊਂਡ ਦੇ ਬਿਲਕੁਲ ਸਾਹਮਣੇ ਦੁਕਾਨ ਆ, ਮਨਦੀਪ ਦਵਾਖਾਨਾ।
ਠੀਕ ਹੈ ਜੀ। ਤੇ ਵੈਸੇ ਆਪਣਾ ਕੰਟੈਕਟ ਨੰਬਰ ਕੀ ਹੈ?
ਆਪਣਾ ਨੰਬਰ ਆ ਜੀ 9855220133।
ਤੇ
ਅਤੇ ਟਾਈਮ ਮਿਲਣ ਦਾ ਹੈਗਾ ਸਵੇਰੇ 10:30 ਤੋਂ ਸ਼ਾਮ ਦੇ 6 ਵਜੇ ਤੱਕ।
ਤੁਸੀਂ ਖੁਦ ਮਿਲਦੇ ਹੋ ਜਾਂ ਤੁਹਾਡਾ ਕੋਈ ਇੱਥੇ ਇੰਪਲੋਈ ਬੈਠਾ ਹੁੰਦਾ?
ਖੁਦ ਮਿਲਦੇ ਆ ਜੀ, ਜਦ ਮਰਜ਼ੀ ਫੋਨ ਕਰਕੇ ਜਿਹੜਾ ਟਾਈਮ ਦੱਸਿਆ ਉਹ ਟਾਈਮ ਦੇ ਵਿੱਚ ਆ ਜਾਓ, ਆ ਕੇ ਮਿਲ ਲਓ।
ਅੱਛਾ, ਆਪ ਬੈਠੇ ਹੁੰਦੇ ਹੋ। ਤੇ ਛੁੱਟੀ ਦਾ ਕੋਈ ਦਿਨ ਤਾਂ ਨਹੀਂ ਹੈ?
ਕੋਈ ਛੁੱਟੀ ਨਹੀਂ ਹੈਗੀ, ਕੋਈ ਦਿਨ ਤਿਉਹਾਰ ਕੋਈ ਛੁੱਟੀ ਨਹੀਂ ਹੈਗੀ।
ਕੋਈ ਐਤਵਾਰ ਨਹੀਂ?
ਵੈਦ ਸਾਹਿਬ ਇੱਥੇ 12 ਮਹੀਨੇ 30 ਦਿਨ ਆਪਾਂ ਕਹਿ ਸਕਦੇ ਹਾਂ ਮਿਲਦੇ ਆ ਆਪਣੇ ਦਵਾਖਾਨੇ ਦੇ। ਜੇ ਤੁਸੀਂ ਇੱਥੇ ਕਦੇ ਵੀ ਆਉਣਾ ਹੈ ਤਾਂ ਇੱਕ ਵਾਰੀ ਆਉਣ ਤੋਂ ਪਹਿਲਾਂ ਫੋਨ ਕਰ ਲਓ। ਜਾਂ ਵੈਦ ਸਾਹਿਬ, ਅੱਛਾ ਇੱਕ ਗੱਲ ਦੱਸੋ, ਤੁਹਾਡੀ ਔਨਲਾਈਨ ਹੈ ਸਰਵਿਸ, ਭੇਜ ਸਕਦੇ ਹੋ ਦਵਾਈ?
ਜਿਹਦਾ ਕਿਤੇ ਨੇੜੇ ਤੇੜੇ 20, 50, 100 ਕਿਲੋਮੀਟਰ ਤੱਕ ਤਾਂ ਬਾਈ ਬੱਸ ਦਵਾਈ ਭੇਜ ਦਿੰਦੇ ਆ, ਬੱਸ ਵਾਲੇ ਲੈ ਜਾਂਦੇ ਆ।
ਜੀ। ਕਈ ਵਾਰੀ ਆ ਵੀ ਨਹੀਂ ਸਕਦਾ ਕੋਈ।
ਕੋਈ ਨਹੀਂ ਆ ਸਕਦਾ ਅਤੇ ਬਾਕੀ ਕੋਰੀਅਰ ਸਰਵਿਸ ਆ ਜਿਹੜੀ, ਉਹ ਆਪਣੇ ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੰਦਾ ਮੰਗਵਾ ਸਕਦਾ।
ਜੀ। ਹਾਂਜੀ, ਹੈਗੀ ਹੈ, ਠੀਕ ਹੈ ਜੀ। ਸੋ ਬਾਈ ਜੀ, ਤੁਸੀਂ ਇੱਥੇ ਆਉਣਾ ਤਾਂ ਆ ਵੀ ਸਕਦੇ ਹੋ, ਤੁਹਾਡਾ ਬਹੁਤ ਸਵਾਗਤ ਹੈ ਇੱਥੇ ਆਉਂਦੇ ਹੋ ਤਾਂ। ਜੇ ਤੁਸੀਂ ਨਹੀਂ ਆ ਸਕਦੇ ਤਾਂ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰਕੇ, ਜੋ ਸਕਰੀਨ 'ਤੇ ਨੰਬਰ ਚੱਲ ਰਿਹਾ ਹੈ, ਵੈਦ ਸਾਹਿਬ ਨਾਲ ਗੱਲ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਦਵਾਈ ਮੰਗਾ ਸਕਦੇ ਹੋ। ਅਤੇ ਬਾਕੀ ਵੈਦ ਸਾਹਿਬ, ਇੱਕ ਤਾਂ ਹੋ ਗਈ ਨਸ਼ੇ ਦੀ ਦਵਾਈ, ਇਸ ਤੋਂ ਬਿਨਾਂ ਹੋਰ ਕਿਹੜੀ ਦਵਾਈ ਬਣਾਉਂਦੇ ਹੋ?
ਸ਼ੂਗਰ।
ਸ਼ੂਗਰ ਦੀ ਬਣਾਉਂਦੇ ਹੋ?
ਸ਼ੂਗਰ ਦੀ ਦਵਾਈ ਆ, ਪਿਓਰ ਆਯੁਰਵੈਦਿਕ ਆ। ਜਿੰਨਾ ਮਰਜ਼ੀ ਸ਼ੂਗਰ ਆ, ਚਾਹੇ 380 ਆ ਚਾਹੇ 480 ਆ, 2 ਦਿਨ ਦੇ ਵਿੱਚ ਵਿੱਚ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਆ, 2 ਦਿਨ 'ਚ ਕੰਟਰੋਲ ਆ ਜਾਂਦਾ।
ਜੀ। ਅੱਛਾ ਜੀ,
ਦਵਾਈ ਆ ਜਿਹੜੀ ਡੱਬੇ ਵਿੱਚ ਆ, ਇੰਨੀ ਦਵਾਈ ਲੈਣੀ ਆ ਸਿਰਫ,
ਠੀਕ ਹੈ ਜੀ,
ਇੰਨੀ ਦਵਾਈ ਲੈਣੀ ਆ ਇੱਕ ਵਾਰ 15 ਮਿੰਟ ਪਹਿਲਾਂ ਰੋਟੀ ਤੋਂ।
ਠੀਕ ਹੈ ਜੀ।
ਜੇ ਜ਼ਿਆਦਾ ਆ ਤਾਂ 2 ਟਾਈਮ ਖਾਣੀ ਆ, ਜੇ ਘੱਟ ਆ ਤਾਂ ਇੱਕ ਟਾਈਮ ਖਾਣੀ ਆ।
ਰੋਟੀ ਤੋਂ 15 ਮਿੰਟ। ਅੱਛਾ ਵੈਸੇ ਕਈਆਂ ਦੇ ਟੀਕੇ ਲੱਗਦੇ ਹੁੰਦੇ ਸ਼ੂਗਰ ਵਾਲੇ, ਉਹਦਾ ਇਲਾਜ?
ਟੀਕਾ ਵੀ ਬੰਦ ਹੋ ਜੂਗਾ, ਟੀਕਾ ਵੀ ਬੰਦ ਹੋ ਜੂ, ਦਵਾਈ ਵੀ ਬੰਦ ਹੋ ਜੂ, ਗੋਲੀਆਂ ਬੱਟੀਆਂ ਜਿਹੜੀਆਂ ਖਾਂਦੇ ਆ ਸ਼ੂਗਰ ਦੀਆਂ ਉਹ ਵੀ ਬੰਦ ਹੋ ਜਾਣਗੀਆਂ।
ਅੱਛਾ ਜੀ, ਠੀਕ ਹੈ ਜੀ।
ਅਤੇ ਜਿੰਨਾ ਮਰਜ਼ੀ ਸ਼ੂਗਰ ਆ, ਚਾਹੇ 10 ਸਾਲ ਪੁਰਾਣਾ, 20 ਸਾਲ ਪੁਰਾਣਾ, ਅਤੇ ਦਵਾਈ ਕੁਛ ਟਾਈਮ ਖਾਣੀ ਪੈਂਦੀ ਆ, 3-4 ਮਹੀਨੇ, 3-4 ਮਹੀਨੇ ਬਾਅਦ ਦਵਾਈ ਘਟਣੀ ਸ਼ੁਰੂ ਹੋ ਜਾਂਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਰਹੇਜ਼ ਰੱਖ ਕੇ ਦਵਾਈ ਖਾਣੀ ਪੈਂਦੀ ਆ, ਜਿੱਦਾਂ ਚੀਨੀ ਤੋਂ ਬਣੀਆਂ ਹੋਈਆਂ ਚੀਜ਼ਾਂ, ਕੋਲਡ ਡਰਿੰਕ, ਕੈਮੀਕਲ ਵਾਲੇ ਖਾਣੇ, ਜਿਹੜੇ ਦੇ ਵਿੱਚ ਕੋਈ ਇਹੋ ਜਿਹੀਆਂ ਚੀਜ਼ਾਂ ਪੈਂਦੀਆਂ, ਮਿੱਠਾ ਜ਼ਿਆਦਾ, ਕੈਮੀਕਲ ਜ਼ਿਆਦਾ ਪੈਂਦੇ ਆ, ਉਹ ਨਹੀਂ ਖਾਣਾ।
ਜੀ ਜੀ ਜੀ, ਹਾਂਜੀ ਹਾਂ। ਅੱਛਾ ਜੀ,
ਅਤੇ ਸ਼ੂਗਰ ਬਿਲਕੁਲ 24 ਜਾਂ 48 ਘੰਟੇ ਦੇ ਵਿੱਚ ਜੇ 300 ਆ, 350 ਆ, ਤਾਂ 100 'ਤੇ ਆ ਜਾਊਗਾ ਖਾਲੀ ਪੇਟ, ਕੰਟਰੋਲ ਹੋ ਜਾਊ ਬਿਲਕੁਲ।
ਹਾਂਜੀ, ਮਤਲਬ ਕੰਟਰੋਲ ਹੋ ਜਾਏਗਾ। ਸੋ ਬਾਈ ਜੀ, ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਤਾਂ ਬਾਈ ਜੀ ਉਹਨਾਂ ਤੱਕ ਤੁਸੀਂ ਵੀਡੀਓ ਸ਼ੇਅਰ ਕਰਿਓ। ਜੇ ਤੁਹਾਨੂੰ ਇਸ ਚੀਜ਼ ਦੀ ਲੋੜ ਹੈ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਵੈਦ ਸਾਹਿਬ ਤੋਂ ਦਵਾਈ ਮੰਗਾ ਸਕਦੇ ਹੋ। ਅੱਛਾ ਵੈਦ ਸਾਹਿਬ, ਇੱਕ ਗੱਲ ਹੋਰ, ਅੱਜ ਕੱਲ੍ਹ ਡੇਂਗੂ ਦਾ ਬੜਾ ਚੱਲ ਰਿਹਾ ਸਿਸਟਮ, ਡੇਂਗੂ ਦਾ ਕੋਈ ਇਲਾਜ ਕੀਤਾ ਕੋਈ?
ਆਹ ਡੇਂਗੂ ਨਾਲ ਜਿਹੜੇ ਸੈੱਲ ਘੱਟ ਜਾਂਦੇ ਆ, ਇਹ 1.5 ਲੱਖ ਤੋਂ 4.5 ਲੱਖ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ ਹਾਂ,
ਕਈ ਦੇ ਘੱਟ ਜਾਂਦੇ ਆ, ਲੱਖ ਰਹਿ ਗਏ, 50,000 ਰਹਿ ਗਏ।
ਹਾਂਜੀ ਹਾਂਜੀ,
ਇਹ ਆਪਣੇ ਕੋਲ ਦਵਾਈ ਆ ਸੈੱਲਾਂ ਵਾਸਤੇ, 2 ਟਾਈਮ ਖਾਣੀ ਪੈਂਦੀ ਆ, ਸੁਬਾਹ ਖਾਲੀ ਪੇਟ, ਸ਼ਾਮ ਨੂੰ 5 ਵਜੇ ਦੁੱਧ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
2 ਦਿਨ ਖਾ ਕੇ ਚੈੱਕ ਕਰਾ ਲਓ, 20-50 ਹਜ਼ਾਰ ਇੱਕ ਦਿਨ ਦੇ ਸੈੱਲ ਵਧਣੇ ਸ਼ੁਰੂ ਹੋ ਜਾਂਦੇ ਆ,
ਠੀਕ ਹੈ ਜੀ। ਅੱਛਾ, 50,000 ਸਾਲ ਇੱਕ ਦਿਨ ਦੇ ਵਧਾ ਦਿੰਦੀ।
ਇੱਕ ਦਿਨ 'ਚ ਵਧਣੇ ਸ਼ੁਰੂ ਹੋ ਜਾਂਦੇ ਆ। ਜਿੱਕਣ ਜੇ ਲੱਖ ਆ ਤਾਂ 3-4 ਦਿਨ ਦੇ ਵਿੱਚ ਤੁਹਾਡੇ 2.5 ਲੱਖ ਜਾਂ 2 ਲੱਖ ਜਾਂ 1.5 ਲੱਖ ਤੋਂ ਉੱਤੇ 2-3 ਦਿਨਾਂ ਦੇ ਵਿੱਚ ਹੋ ਜਾਣਗੇ।
ਠੀਕ, ਹਾਂਜੀ ਹਾਂ, ਹਾਂਜੀ ਹਾਂਜੀ, ਮਤਲਬ ਇਹ ਸੈੱਲ ਦਵਾਈ ਖਾਂਦੇ ਹੀ ਅਸਰ ਸ਼ੁਰੂ ਕਰ ਦਿੰਦੀ ਹੈ ਆਪਣਾ?
ਇਹ ਖਾਣੇ ਤੋਂ 1 ਘੰਟੇ, ਦਵਾਈ ਖਾਧੀ ਤੋਂ 1 ਘੰਟੇ ਤੱਕ ਅਸਰ ਸ਼ੁਰੂ ਕਰ ਦਿੰਦੀ ਹੈ ਇਹ।
ਅੱਛਾ, ਮਤਲਬ ਦਵਾਈ ਖਾਣ ਤੋਂ 1 ਘੰਟੇ ਬਾਅਦ ਅਸਰ ਸ਼ੁਰੂ ਕਰ ਦਿੰਦੀ ਹੈ।
ਅਸਰ ਸ਼ੁਰੂ ਕਰ ਦਿੰਦੀ ਹੈ ਇਹ।
ਠੀਕ ਹੈ ਜੀ।
ਤੇ 5 ਦਿਨ ਦੀ ਦਵਾਈ ਹੁੰਦੀ ਹੈ ਇੱਕ ਡੱਬੀ ਦੇ ਵਿੱਚ।
ਠੀਕ ਹੈ ਜੀ।
10 ਖੁਰਾਕਾਂ।
ਠੀਕ ਹੈ ਜੀ।
5 ਦਿਨ ਖਾ ਕੇ ਆਪਣੀ ਸੈੱਲ ਚੈੱਕ ਕਰਾ ਲਓ।
ਠੀਕ ਹੈ ਜੀ।
ਤੇ ਸੈੱਲ ਪੂਰੇ ਹੋਣਗੇ।
ਠੀਕ ਹੈ ਜੀ। ਸੋ ਬਾਈ ਜੀ, ਇਹ ਸਨ ਮਨਦੀਪ ਦਵਾਖਾਨਾ ਦੇ ਵੈਦ, ਜੋ ਕਿ ਇੱਥੇ ਤੁਹਾਨੂੰ 24 ਘੰਟੇ ਮਿਲਣਗੇ। ਤੁਸੀਂ ਇੱਥੇ ਆਉਂਦੇ ਹੋ, ਦਿੱਤੇ ਹੋਏ ਨੰਬਰਾਂ 'ਤੇ ਫੋਨ ਕਰਕੇ ਇੱਕ ਵਾਰੀ ਇਹਨਾਂ ਨਾਲ ਗੱਲ ਕਰਕੇ ਫੇਰ ਆਇਓ। ਇੱਥੇ ਮਿਲਦੀ ਹੈ ਬਾਈ ਜੀ ਨਸ਼ਾ ਛੱਡਣ ਦੀ ਦਵਾਈ, ਸ਼ੂਗਰ ਦੀ ਦਵਾਈ, ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਡੇਂਗੂ ਦਾ ਬੜਾ ਚੱਲ ਰਿਹਾ ਅਤੇ ਡੇਂਗੂ ਦੇ ਜੋ ਸੈੱਲ ਘੱਟ ਜਾਂਦੇ ਉਹਨਾਂ ਦੀ ਦਵਾਈ ਬਹੁਤ ਵਧੀਆ ਮਿਲਦੀ ਹੈ। ਜੇ ਤੁਸੀਂ ਵੀ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਕਿਸੇ ਚੀਜ਼ ਦੀ ਬਾਈ ਲੋੜ ਹੈ ਤਾਂ ਤੁਸੀਂ ਮਨਦੀਪ ਦਵਾਖਾਨਾ ਦੇ ਉੱਪਰ ਜ਼ਰੂਰ ਆਓ। ਜੇ ਤੁਸੀਂ ਨਹੀਂ ਆ ਸਕਦੇ ਤਾਂ ਦਿੱਤੇ ਹੋਏ ਨੰਬਰਾਂ 'ਤੇ ਫੋਨ ਕਰਕੇ ਤੁਸੀਂ ਆਪਣੇ ਘਰੇ ਬੈਠੇ ਇਹ ਦਵਾਈ ਮੰਗਵਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਬਾਈ ਜੀ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਦਾ ਹੀ ਭਲਾ ਹੋ ਸਕੇ। ਆਪਾਂ ਨੂੰ ਨਹੀਂ ਲੋੜ ਤਾਂ ਤੁਸੀਂ ਬਾਈ ਜੀ ਕਿਸੇ ਦਾ ਭਲਾ ਕਰ ਸਕਦੇ ਹੋ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀ ਵੀਡੀਓ ਅਸੀਂ ਲੈ ਕੇ ਆਉਂਦੇ ਰਹਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਦੇਖਣ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ।